ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਸਿੱਖ ਕੌਮ ਦਾ ਇਤਿਹਾਸ ਜੋ ਹੈ, ਇਹ ਕੁਰਬਾਨੀਆਂ ਦੇ ਨਾਲ ਭਰਿਆ ਪਿਆ ਹੈ ਔਰ ਕੁਰਬਾਨੀਆਂ ਵੀ ਇਹੋ ਜਿਹੀਆਂ ਕਿ ਜਿਹਨੂੰ ਕੋਈ ਆਮ ਬੰਦਾ ਸੋਚ ਵੀ ਨਹੀਂ ਸਕਦਾ। ਅੱਜ ਅਸੀਂ ਸਿੱਖ ਕੌਮ ਦੇ ਇੱਕ ਅਜਿਹੇ ਸ਼ਹੀਦ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਸਿੱਖੀ ਨੂੰ ਆਪਣੇ ਸਿਦਕ ਔਰ ਕੇਸਾਂ ਸਵਾਸਾਂ ਦੇ ਨਾਲ ਨਿਭਾਇਆ। ਅਸੀਂ ਅੱਜ ਗੱਲ ਕਰਾਂਗੇ ਜੀ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ। ਭਾਈ ਤਾਰੂ ਸਿੰਘ ਜੀ ਦਾ ਜਨਮ 1720 ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਪੂਹਲੇ ਦੇ ਵਿੱਚ ਹੋਇਆ ਜੀ। ਪਿਤਾ ਦਾ ਨਾਮ ਸਰਦਾਰ ਜੋਧ ਸਿੰਘ ਔਰ ਮਾਂ ਦਾ ਨਾਮ ਬੀਬੀ ਧਰਮ ਕੌਰ। ਪਿੰਡ ਵਿੱਚ ਆਪ ਜੀ ਆਪਣੀ ਮਾਤਾ ਜੀ, ਆਪਣੀ ਭੈਣ ਜੀ ਦੇ ਨਾਲ ਮਿਹਨਤ ਕਰਦੇ ਔਰ ਸੁਖੀ ਜੀਵਨ ਬਤੀਤ ਕਰ ਰਹੇ ਸੀਗੇ। ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ਹੀਦ ਹੋਣ ਤੋਂ ਬਾਅਦ ਜ਼ਕਰੀਆ ਖਾਨ ਨੇ ਸਿੰਘਾਂ ਤੇ ਜ਼ੁਲਮ ਜਿਹੜੇ ਆ ਬਹੁਤ ਵਧਾ ਦਿੱਤੇ। ਜ਼ਕਰੀਏ ਨੇ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਉਣੇ ਸ਼ੁਰੂ ਕਰ ਦਿੱਤੇ ਔਰ ਸਿੰਘਾਂ ਨੇ ਆਪਣੇ ਘਰ-ਬਾਰ ਛੱਡ ਕੇ ਆਪਣਾ ਟਿਕਾਣਾ ਜੰਗਲਾਂ ਦੇ ਵਿੱਚ ਕਰ ਲਿਆ। ਜੰਗਲਾਂ ਦੇ ਵਿੱਚੋਂ ਕਦੇ ਕਦਾਈ ਨਿਕਲਦੇ, ਜ਼ਕਰੀਏ ਦੇ ਜਾਂ ਮੁਗਲ ਸੈਨਾ ਤੇ ਹਮਲਾ ਕਰਦੇ, ਆਪਣਾ ਟਾਰਗੇਟ ਪੂਰਾ ਕਰਦੇ ਤੇ ਜੰਗਲਾਂ ਦੇ ਵਿੱਚ ਹੀ ਵਾਪਸ ਚਲੇ ਜਾਂਦੇ। ਪਰ ਬਾਬਾ ਜੀ ਭਾਈ ਤਾਰੂ ਜੀ ਜੋ ਨੇ, ਇਹ ਸਿੰਘਾਂ ਦੀ ਮਦਦ ਕਰਦੇ, ਸਿੰਘਾਂ ਨੂੰ ਲੰਗਰ ਪਾਣੀ ਤਿਆਰ ਕਰਕੇ ਉਹਨਾਂ ਜੰਗਲਾਂ ਦੇ ਵਿੱਚ ਪਹੁੰਚਾਉਂਦੇ ਔਰ ਉਹਨਾਂ ਦੀਆਂ ਜੋ ਵੀ ਲੋੜਾਂ ਹੁੰਦੀਆਂ ਉਹਨਾਂ ਨੂੰ ਪੂਰੀਆਂ ਕਰਕੇ ਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ। ਔਰ ਉਸ ਟਾਈਮ ਦੇ ਉੱਤੇ ਸਿੰਘਾਂ ਦੇ ਨਾਲ ਜਿੰਨੇ ਬੰਦੇ ਪਿਆਰ ਕਰਦੇ ਸੀਗੇ, ਓਨੇ ਹੀ ਬੰਦੇ ਸਿੰਘਾਂ ਦੇ ਨਾਲ ਮਤਲਬ ਵੀ ਵੈਰ ਵੀ ਰੱਖਦੇ ਸੀਗੇ। ਇਹੋ ਜਿਹੇ ਬੰਦਿਆਂ ਦੇ ਵਿੱਚ ਇੱਕ ਸੀਗਾ ਜੀ ਹਰਭਗਤ ਨਿਰੰਜਣੀਆ। ਇਹ ਬੰਦਾ ਮੁਗਲ ਸਰਕਾਰ ਦਾ ਮੁਖਬਰ ਸੀਗਾ ਔਰ ਇਸੇ ਦੀ ਮੁਖਬਰੀ ਕਰਕੇ ਹੀ ਮੁਗਲ ਫੌਜ ਨੇ ਭਾਈ ਸਾਹਿਬ ਭਾਈ ਤਾਰੂ ਜੀ ਨੂੰ ਗ੍ਰਿਫਤਾਰ ਕਰ ਲਿਆ।
ਭਾਈ ਸਾਹਿਬ ਜੀ ਤੇ ਬਹੁਤ ਅੱਤਿਆਚਾਰ ਕੀਤਾ ਗਿਆ। ਉੱਧਰੋਂ ਜਿਹੜੀ ਆਮ ਜਨਤਾ ਏ, ਉਹ ਭਾਈ ਸਾਹਿਬ ਦੇ ਨਾਲ ਬਹੁਤ ਪਿਆਰ ਕਰਦੇ ਸਨ। ਉਹਨਾਂ ਨੇ ਭਾਈ ਸਾਹਿਬ ਜੀ ਨੂੰ ਜਦੋਂ ਇੱਕ ਵਾਰ ਜਿਹੜੇ ਆਮ ਲੋਕ ਨੇ, ਇਹ ਭਾਈ ਸਾਹਿਬ ਨੂੰ ਮਿਲਣ ਗਏ ਨੇ ਜੇਲ੍ਹ ਦੇ ਵਿੱਚ, ਤੇ ਉਹਨਾਂ ਨੇ ਜਾ ਕੇ ਭਾਈ ਸਾਹਿਬ ਨੂੰ ਕਿਹਾ ਕਿ ਤੁਸੀਂ ਆਖੋ ਤਾਂ ਅਸੀਂ ਜ਼ਕਰੀਏ ਨੂੰ ਜਿੰਨਾ ਇਹ ਪੈਸਾ ਮੰਗਦਾ ਅਸੀਂ ਪੈਸਾ ਦੇ ਦਾਂਗੇ, ਔਰ ਜੇ ਪੈਸੇ ਨਾਲ ਨਾ ਮੰਨੇ, ਜੇ ਜ਼ਕਰੀਏ ਨਾਲ ਦੋ ਦੋ ਹੱਥ ਕਰਨ ਦੀ ਵੀ ਲੋੜ ਪਈ ਤਾਂ ਅਸੀਂ ਉਹ ਵੀ ਕਰਾਂਗੇ, ਪਰ ਤੁਹਾਨੂੰ ਛੁਡਾ ਲਾਂਗੇ। ਭਾਈ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਠੀਕ ਹੈ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੋ ਤੁਸੀਂ ਕਹਿ ਰਹੇ ਹੋ ਤੁਸੀਂ ਕਰ ਸਕਦੇ ਹੋ, ਪਰ ਮੈਂ ਇਹ ਨਹੀਂ ਚਾਹੁੰਦਾ ਕਿ ਤੁਸੀਂ ਇਹ ਕੁਛ ਕਰੋ। ਜਦੋਂ ਮੈਂ ਕੁਛ ਗਲਤ ਕੀਤਾ ਨਹੀਂ ਤਾਂ ਭਾਈ ਸਾਹਿਬ ਕਹਿੰਦੇ ਕਿ ਮੈਨੂੰ ਸਜ਼ਾ ਕਿਸ ਗੱਲ ਦੀ ਹੋਵੇਗੀ? ਉਹਨਾਂ ਨੂੰ ਤਾਂ ਆਪਣੇ ਮਨ ਦੇ ਵਿੱਚ ਇਹ ਸੀਗਾ ਕਿ ਮੈਂ ਕੋਈ ਗਲਤ ਨਹੀਂ ਕੀਤਾ, ਮੈਨੂੰ ਸਜ਼ਾ ਨਹੀਂ ਹੋਏਗੀ। ਪਰ ਜ਼ਕਰੀਆ ਖਾਨ ਜੋ ਹੈ, ਇਹ ਸਿੱਖਾਂ ਦਾ ਵਿਰੋਧੀ ਸੀਗਾ ਔਰ ਇਹ ਭਾਈ ਸਾਹਿਬ ਨੂੰ ਸਜ਼ਾ ਦੇਣੀ ਚਾਹੁੰਦਾ ਸੀ। ਇਸ ਲਈ ਪਹਿਲਾਂ ਤਾਂ ਇਹਨੇ ਭਾਈ ਸਾਹਿਬ ਨੂੰ ਧਰਮ ਬਦਲਣ ਦੇ ਲਈ ਕਿਹਾ, ਭਾਈ ਸਾਹਿਬ ਨਾ ਮੰਨੇ। ਇਹਨੇ ਕਿਹਾ ਸੀਗਾ ਕਿ ਜਾਂ ਤਾਂ ਆਪਣਾ ਧਰਮ ਬਦਲ ਲਓ ਤੇ ਜਾਂ ਆਪਣੇ ਕੇਸ ਕਤਲ ਕਰਵਾ ਦਿਓ। ਭਾਈ ਸਾਹਿਬ ਨੇ ਇਹਨਾਂ ਦੋਨਾਂ ਕੰਮਾਂ ਤੋਂ ਇਨਕਾਰ ਕਰ ਦਿੱਤਾ। ਅਖੀਰ ਜ਼ਕਰੀਏ ਨੇ ਹੁਕਮ ਕੀਤਾ ਆਪਣੇ ਜਲਾਦਾਂ ਨੂੰ ਕਿ ਭਾਈ ਸਾਹਿਬ ਦੀ ਖੋਪੜੀ ਉਤਾਰ ਦਿੱਤੀ ਜਾਵੇ। ਲਾਹੌਰ ਦੇ ਨੌਲੱਖਾ ਬਾਜ਼ਾਰ ਦੇ ਵਿੱਚ ਭਾਈ ਤਾਰੂ ਜੀ ਦੀ ਰੰਬੀ ਦੇ ਨਾਲ ਜੱਲਾਦ ਵੱਲੋਂ ਖੋਪੜੀ ਉਤਾਰੀ ਗਈ। ਉਸ ਜਗ੍ਹਾ 'ਤੇ ਅੱਜ ਕੱਲ੍ਹ ਇੱਕ ਗੁਰਦੁਆਰਾ ਸਾਹਿਬ ਹੈ ਜੀ, ਉਹਦਾ ਨਾਮ ਗੁਰਦੁਆਰਾ ਸ਼ਹੀਦਗੰਜ ਹੈ। ਖੋਪੜੀ ਉਤਾਰਨ ਤੋਂ ਵੀ 22 ਦਿਨ ਬਾਅਦ ਭਾਈ ਸਾਹਿਬ ਜਿਉਂਦੇ ਰਹੇ ਨੇ। ਉੱਧਰੋਂ ਜ਼ਕਰੀਏ ਦੀ ਸਿਹਤ ਖਰਾਬ ਹੋ ਗਈ, ਇਹਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ। ਕਿਸੇ ਹਕੀਮ ਨੇ ਜੋ ਇਹਨਾਂ ਨੂੰ ਕਿਹਾ ਕਿ ਹੋ ਸਕਦਾ ਕਿ ਤੁਸੀਂ ਇੱਕ ਸਿੱਖ ਨੂੰ ਸ਼ਹੀਦ ਕੀਤਾ ਹੈ, ਉਸ ਦਾ ਸਰਾਪ ਤੁਹਾਨੂੰ ਲੱਗਾ ਹੋਵੇ। ਤਾਂ ਭਾਈ ਜ਼ਕਰੀਏ ਨੇ ਭਾਈ ਸੁਬੇਗ ਸਿੰਘ ਜਿਹੜੇ ਨੇ, ਉਹਨਾਂ ਨਾਲ ਰਾਬਤਾ ਕੀਤਾ ਅਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਭਾਈ ਤਾਰੂ ਜੀ ਤੋਂ ਮੈਨੂੰ ਮਾਫੀ ਦਵਾ ਦਿਓ।
ਜਦੋਂ ਸੁਬੇਗ ਸਿੰਘ ਜੀ ਨੇ ਆ ਕੇ ਭਾਈ ਜੀ ਦੇ ਨਾਲ ਗੱਲ ਕੀਤੀ, ਪਰ ਸਿੱਖ ਸੰਗਤ ਨੇ ਕਿਹਾ ਕਿ ਜੇਕਰ ਭਾਈ ਤਾਰੂ ਜੀ ਦੀ ਜੁੱਤੀ ਜੋ ਹੈ ਇਹ ਜ਼ਕਰੀਏ ਦੇ ਸਿਰ ਦੇ ਵਿੱਚ ਮਾਰੀ ਜਾਵੇ ਤੇ ਭਾਈ ਸਾਹਿਬ ਉਹਨੂੰ ਮਾਫ ਕਰ ਦੇਣਗੇ ਔਰ ਨਾਲ ਹੀ ਜ਼ਕਰੀਏ ਦੇ ਪਿਸ਼ਾਬ ਦਾ ਬੰਨ ਟੁੱਟ ਜਾਏਗਾ। ਜੁੱਤੀ ਮਾਰਨ ਦੀ ਕਹਾਣੀ ਬੜੀ ਲੰਮੀ ਹੈ ਜੀ, ਕਿਉਂਕਿ ਜ਼ਕਰੀਏ ਨੇ ਜਦੋਂ ਭਾਈ ਸਾਹਿਬ ਨੂੰ ਕੈਦ ਕੀਤਾ ਸੀਗਾ ਤੇ ਉਸ ਨੇ ਕੁਝ ਅਪਸ਼ਬਦ ਭਾਈ ਸਾਹਿਬ ਨੂੰ ਕਹੇ ਸੀਗੇ। ਉਹ ਸ਼ਬਦ ਇਹੋ ਜਿਹੇ ਕਿ ਮੇਰਾ ਤੇ ਉਹਨਾਂ ਨੂੰ ਕਹਿਣ ਨੂੰ ਨਹੀਂ ਜੀ ਕਰਦਾ, ਇਸ ਕਰਕੇ ਉਹ ਕਹਾਣੀ ਤੁਹਾਨੂੰ ਕਿਤੇ ਫੇਰ ਦੱਸਾਂਗੇ। ਪਰ ਜਦੋਂ ਪਿਸ਼ਾਬ ਦਾ ਬੰਨ ਪੈ ਗਿਆ, ਉਹਨੇ ਸੰਗਤ ਦੇ ਨਾਲ ਰਾਬਤਾ ਕੀਤਾ ਭਾਈ ਸੰਗਤ ਸਿੰਘ ਸੁਬੇਗ ਸਿੰਘ ਜੀ ਦੇ ਨਾਲ, ਤੇ ਸੁਬੇਗ ਸਿੰਘ ਜੀ ਨੇ ਜਦੋਂ ਸੰਗਤ ਨੂੰ ਕਿਹਾ ਕਿ ਜ਼ਕਰੀਏ ਨੇ ਮਾਫੀ ਮੰਗੀ ਹੈ, ਉਹਨੂੰ ਪਿਸ਼ਾਬ ਦਾ ਬੰਨ ਪੈ ਗਿਆ, ਤੁਸੀਂ ਅਰਦਾਸ ਕਰੋ ਕਿ ਉਹ ਠੀਕ ਠਾਕ ਹੋ ਜਾਏ। ਤੇ ਸੰਗਤ ਦਾ ਫੈਸਲਾ ਸੀਗਾ ਕਿ ਪਹਿਲਾਂ ਭਾਈ ਤਾਰੂ ਜੀ ਦੀ ਜੁੱਤੀ ਜਿਹੜੀ ਹੈ ਉਹ ਉਹਦੇ ਸਿਰ 'ਚ ਵੱਜੇਗੀ, ਉਹਨੂੰ ਮਾਫ ਕੀਤਾ ਜਾਏਗਾ ਔਰ ਫਿਰ ਉਹਦੇ ਪਿਸ਼ਾਬ ਦਾ ਬੰਨ ਟੁੱਟੇਗਾ। ਜ਼ਕਰੀਏ ਨੇ ਮਤਲਬ ਇੰਨਾ ਉਹਦਾ ਬੁਰਾ ਹਾਲ ਹੋ ਗਿਆ ਸੀਗਾ ਕਿ ਉਹ ਮੰਨ ਗਿਆ ਔਰ ਭਾਈ ਸਾਹਿਬ ਦੀ ਜਿਹੜੀ ਜੁੱਤੀ ਹੈ ਉਹ ਜ਼ਕਰੀਏ ਨੇ ਆਪਣੇ ਸਿਰ ਦੇ ਵਿੱਚ ਮਾਰੀ। ਇੱਕ ਵਾਰੀ ਨਹੀਂ ਮਾਰੀ, ਕਈ ਵਾਰੀ ਮਾਰੀਆਂ। ਜੋ ਜੋ ਜੁੱਤੀਆਂ ਮਾਰਦਾ ਉਹਦਾ ਪਿਸ਼ਾਬ ਦਾ ਬੰਨ ਜਿਹੜਾ ਹੈ ਉਹ ਟੁੱਟ ਗਿਆ। ਉੱਧਰੋਂ ਭਾਈ ਸਾਹਿਬ ਜਿਹੜੇ ਨੇ ਉਹ ਸ਼ਹੀਦ ਹੋ ਗਏ ਨੇ। ਜ਼ਕਰੀਏ ਦੇ ਪਿਸ਼ਾਬ ਦਾ ਬੰਨ ਤਾਂ ਟੁੱਟ ਗਿਆ, ਪਰ ਉਹ ਪੂਰੀ ਤਰ੍ਹਾਂ ਠੀਕ ਨਾ ਹੋਇਆ ਔਰ ਭਾਈ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਜ਼ਕਰੀਆ ਖਾਨ ਜਿਹੜਾ ਹੈ ਠੀਕ 22 ਦਿਨਾਂ ਬਾਅਦ ਉਹ ਵੀ ਮਰ ਗਿਆ। ਉਹਦੇ ਮਰਨ ਤੋਂ ਬਾਅਦ ਉਹਦਾ ਬੇਟਾ ਲਾਹੌਰ ਆਇਆ। ਲਾਹੌਰ ਆ ਕੇ ਲਾਹੌਰ ਦਾ ਗਵਰਨਰ ਬਣਦਾ ਹੈ ਤੇ ਉਹਨੇ ਕਿਸੇ ਵੈਦ ਹਕੀਮ ਨੂੰ ਪੁੱਛਿਆ ਕਿ ਮੇਰੇ ਬਾਪ ਦੀ ਮੌਤ ਕਿਸ ਤਰ੍ਹਾਂ ਹੋਈ ਹੈ। ਉਸ ਹਕੀਮ ਨੇ ਸਿੱਧਾ ਹੀ ਜ਼ਕਰੀਏ ਦੇ ਬੇਟੇ ਨੂੰ ਕਿਹਾ ਕਿ ਤੇਰਾ ਬਾਪ ਤਾਂ ਇੱਕ ਸਿੱਖ ਦੀਆਂ ਜੁੱਤੀਆਂ ਖਾਂਦਾ ਹੀ ਮਾਰਿਆ ਗਿਆ। ਜਦੋਂ ਉਹਨੇ ਪੂਰੀ ਗੱਲ ਦੀ ਪੜਤਾਲ ਕੀਤੀ ਤਾਂ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਬੈਠ ਗਈ ਕਿ ਭਾਈ ਸੁਬੇਗ ਸਿੰਘ ਜੀ ਦੇ ਕਹਿਣ ਤੇ ਹੀ ਜ਼ਕਰੀਏ ਨੇ ਜਿਹੜੀ ਭਾਈ ਤਾਰੂ ਸਿੰਘ ਦੀ ਜੁੱਤੀ ਹੈ ਉਹ ਆਪਣੇ ਸਿਰ ਦੇ ਵਿੱਚ ਮਾਰੀ ਔਰ ਇਸ ਪੂਰੀ ਘਟਨਾ ਦਾ ਜ਼ਿੰਮੇਵਾਰ ਭਾਈ ਸੁਬੇਗ ਸਿੰਘ ਹੈ।
ਸੁਬੇਗ ਸਿੰਘ ਜੀ ਦਾ ਬੇਟਾ ਜਿਹੜਾ ਹੈ, ਉਹ ਇੱਕ ਮਦਰਸੇ ਦੇ ਵਿੱਚ ਫਾਰਸੀ ਸਿੱਖਣ ਜਾਂਦਾ ਸੀਗਾ ਔਰ ਜ਼ਕਰੀਏ ਦੇ ਬੇਟੇ ਨੇ ਉਸ ਮਦਰਸੇ ਦੇ ਕਾਜੀ ਨੂੰ ਕਿਹਾ ਕਿ ਕਿਸੇ ਵੀ ਤਰ੍ਹਾਂ ਇਸ ਦੇ ਬੇਟੇ ਨੂੰ ਆਪਾਂ ਮਾਰਨਾ ਹੈ, ਕਤਲ ਕਰਨਾ, ਸ਼ਹੀਦ ਕਰਨਾ ਹੈ ਤੇ ਤੁਸੀਂ ਕੋਈ ਵਿਉਂਤ ਘੜੋ। ਕਾਜੀ ਨੇ ਮਦਰਸੇ ਦੇ ਸਟੂਡੈਂਟਸ ਦੇ ਵਿੱਚ ਇਹ ਗੱਲ ਫੈਲਾ ਦਿੱਤੀ ਕਿ ਭਾਈ ਸੁਬੇਗ ਸਿੰਘ ਜੀ ਦਾ ਬੇਟਾ ਜਿਹੜਾ ਉੱਥੇ ਫਾਰਸੀ ਸਿੱਖ ਰਿਹਾ ਹੈ, ਉਹਨੇ ਬੀਬੀ ਮਰੀਅਮ, ਮਰੀਅਮ ਕਿ ਕੌਣ ਸੀਗੀ ਯਾਰ, ਇਹ ਹਜ਼ਰਤ ਮੁਹੰਮਦ ਸਾਹਿਬ ਦੀ ਭੈਣ, ਉਹਦਾ ਅਪਮਾਨ ਕੀਤਾ ਹੈ। ਹਾਲਾਂਕਿ ਉਸ ਬੰਦੇ ਨੇ, ਭਾਈ ਸੁਬੇਗ ਸਿੰਘ ਜੀ ਦੇ ਬੇਟੇ ਨੇ ਬਥੇਰਾ ਉਹਨਾਂ ਨੂੰ ਕਿਹਾ ਕਿ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ, ਪਰ ਫਿਰ ਵੀ ਭਾਈ ਸੁਬੇਗ ਸਿੰਘ ਔਰ ਉਹਨਾਂ ਦੇ ਬੇਟੇ ਨੂੰ ਕੈਦ ਕਰ ਲਿਆ ਗਿਆ। ਕੈਦ ਕਰਨ ਤੋਂ ਬਾਅਦ ਕਰਨਾ ਤਾਂ ਉਹਨਾਂ ਨੇ ਭਾਈ ਸਾਹਿਬ ਨੂੰ ਸ਼ਹੀਦ ਸੀਗਾ, ਪਰ ਉਸ ਤੋਂ ਪਹਿਲਾਂ ਉਹਨਾਂ ਸਾਹਮਣੇ ਵੀ ਉਹੀ ਸ਼ਰਤ ਰੱਖੀ ਗਈ ਕਿ ਤੁਸੀਂ ਇਸਲਾਮ ਕਬੂਲ ਕਰ ਲਓ। ਭਾਈ ਸਾਹਿਬ ਨਹੀਂ ਮੰਨੇ। ਸਾਨੂੰ ਤਾਂ ਮਤਲਬ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਭਾਈ ਸੁਬੇਗ ਸਿੰਘ ਨੂੰ ਔਰ ਉਹਨਾਂ ਦੇ ਬੇਟੇ ਨੂੰ ਚਰਖੜੀ 'ਤੇ ਚੜ੍ਹਾਇਆ ਤੇ ਸ਼ਹੀਦ ਕਰ ਦਿੱਤਾ ਗਿਆ। ਪਰ ਜੋ ਮੈਂ ਕਿਤਾਬ ਪੜ੍ਹੀ, ਉਹਦੇ ਵਿੱਚ ਜੋ ਲਿਖਿਆ ਹੋਇਆ ਉਹ ਇਹ ਹੈ ਜੀ ਕਿ ਭਾਈ ਸਾਹਿਬ ਨੂੰ ਔਰ ਉਹਨਾਂ ਦੇ ਬੇਟੇ ਨੂੰ ਚਰਖੜੀ 'ਤੇ ਚੜ੍ਹਾ ਕੇ ਇੱਕ ਗੇੜਾ ਦਿੱਤਾ ਗਿਆ। ਜਦੋਂ ਜਿਹੜੇ ਆਰੇ ਦੇ ਦੰਦੇ ਨੇ ਉਹ ਉਹਨਾਂ ਦੇ ਸਰੀਰ ਦੇ ਵਿੱਚ ਖੁੱਭੇ, ਜ਼ਖਮ ਹੋ ਗਏ। ਇੱਕ ਗੇੜੇ ਤੋਂ ਬਾਅਦ ਉਹਨਾਂ ਨੂੰ ਚਰਖੜੀ ਤੋਂ ਉਤਾਰ ਲਿਆ ਗਿਆ। ਉਤਾਰਨ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ ਔਰ ਉੱਥੇ ਵੀ ਇਹਨਾਂ ਦੋਵਾਂ 'ਤੇ ਦਬਾਅ ਪਾਇਆ ਗਿਆ ਕਿ ਤੁਸੀਂ ਅਜੇ ਵੀ ਬਚ ਸਕਦੇ ਹੋ ਜੇਕਰ ਤੁਸੀਂ ਇਸਲਾਮ ਕਬੂਲ ਕਰ ਲਓ। ਭਾਈ ਸਾਹਿਬ ਦਾ ਜਿਹੜਾ ਬੇਟਾ ਸੀਗਾ, ਉਹਨੂੰ ਅਲੱਗ ਡੱਕਿਆ ਸੀਗਾ, ਭਾਈ ਸੁਬੇਗ ਸਿੰਘ ਜੀ ਨੂੰ ਅਲੱਗ ਡੱਕਿਆ ਸੀਗਾ ਔਰ ਇੱਕ ਕਾਜੀ ਜਿਹੜਾ ਹੈ ਉਹ ਸੁਬੇਗ ਸਿੰਘ ਜੀ ਦੇ ਬੇਟੇ ਕੋਲ ਜਾਂਦਾ ਹੈ ਔਰ ਉਹਨੂੰ ਕਹਿੰਦਾ ਕਿ ਤੇਰੇ ਬਾਪ ਨੇ ਦੁਨੀਆ ਦੇਖ ਲਈ, ਦੁਨੀਆ ਹੰਢਾ ਲਈ, ਪਰ ਤੇਰੀ ਤੇ ਅਜੇ ਜਵਾਨੀ ਵਾਲੀ ਉਮਰ ਹੈ। 17-18 ਸਾਲ ਦੀ ਉਮਰ ਸੀਗੀ ਜੀ ਉਹਦੀ। ਅਗਰ ਤੂੰ ਇਸਲਾਮ ਕਬੂਲ ਕਰਦਾ ਹੈ ਤੇ ਤੈਨੂੰ ਮੁਗਲ ਹਕੂਮਤ ਜਿਹੜੀ ਹੈ ਇਹ ਉੱਚੇ ਅਹੁਦੇ ਦੇਵੇਗੀ, ਮਹੱਲ ਰਹਿਣ ਲਈ ਦਿੱਤਾ ਜਾਏਗਾ ਔਰ ਸੁੰਦਰ ਕੁੜੀਆਂ ਦੇ ਨਾਲ ਤੇਰਾ ਵਿਆਹ ਕੀਤਾ ਜਾਏਗਾ।
ਪਰ ਭਾਈ ਸਾਹਿਬ ਦਾ ਬੇਟਾ ਜੋ ਹੈ ਉਸ ਟਾਈਮ ਦੇ ਉੱਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀਗਾ, ਉਹ ਕੁਛ ਨਹੀਂ ਬੋਲਿਆ। ਕਾਜੀ ਨੇ ਸੋਚਿਆ ਕਿ ਇਸ ਦੀ ਮਤਲਬ ਚੁੱਪ ਜਿਹੜੀ ਹੈ ਇਹ ਹਾਂ ਦੇ ਇਸ਼ਾਰਾ ਕਰਦੀ ਹੈ। ਪਰ ਫਿਰ ਵੀ ਉਹ ਇੱਕ ਵਾਰੀ ਭਾਈ ਸੁਬੇਗ ਸਿੰਘ ਜੀ ਦੇ ਕੋਲ ਗਿਆ, ਉਹਨਾਂ ਕੋਲੋਂ ਉਹ ਲਿਖਵਾਉਣਾ ਚਾਹੁੰਦਾ ਸੀਗਾ। ਉਸ ਕਾਜੀ ਨੇ ਭਾਈ ਸੁਬੇਗ ਸਿੰਘ ਜੀ ਦੇ ਸਾਹਮਣੇ ਇੱਕ ਕਾਗਜ਼ ਕਰ ਦਿੱਤਾ, ਪੈਨ ਕਰ ਦਿੱਤਾ ਕਿ ਮੈਂ ਤੇਰੇ ਬੇਟੇ ਕੋਲੋਂ ਹੋ ਕੇ ਆਇਆ ਔਰ ਉਹ ਮੰਨ ਗਿਆ ਹੈ ਇਸਲਾਮ ਕਬੂਲ ਕਰਨ ਦੇ ਲਈ, ਉਹ ਬਸ ਤੂੰ ਇਹ ਕੰਮ ਕਰਕੇ ਥੋੜ੍ਹਾ ਜਿਹਾ ਲਿਖ ਦੇ ਕਿ ਮੈਂ ਆਪਣੇ ਬੇਟੇ ਨੂੰ ਇਜਾਜ਼ਤ ਦਿੰਦਾ ਹੈ, ਉਹ ਜੋ ਚਾਹੇ ਕਰ ਸਕਦਾ ਹੈ। ਪਰ ਭਾਈ ਸੁਬੇਗ ਸਿੰਘ ਜੀ ਨੂੰ ਆਪਣੇ ਤੇ ਆਪਣੇ ਬੇਟੇ ਦੇ ਉੱਤੇ ਇੰਨਾ ਕੁ ਯਕੀਨ ਸੀਗਾ ਕਿ ਅਸੀਂ ਧਰਮ ਦੀ ਖਾਤਰ ਸ਼ਹੀਦ ਹੋ ਸਕਦੇ ਹਾਂ, ਔਰ ਬੇਟੇ 'ਤੇ ਇੰਨਾ ਯਕੀਨ ਸੀ ਕਿ ਉਹ ਆਪਣੇ ਧਰਮ ਦੀ ਖਾਤਰ ਜਾਨ ਤੇ ਦੇ ਸਕਦਾ, ਪਰ ਮੁਸਲਮਾਨ ਧਰਮ ਜਿਹੜਾ ਹੈ ਉਹ ਨਹੀਂ ਅਪਣਾ ਸਕਦਾ। ਇਸ ਲਈ ਭਾਈ ਜੀ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਮੇਰੇ ਗੁਰੂ ਨੇ ਸਾਡੀ ਸਿੱਖ ਕੌਮ ਦੀ ਖਾਤਰ ਆਪਣੇ ਬੇਟੇ ਜਿਹੜੇ ਨੇ ਉਹ ਕੁਰਬਾਨ ਕਰ ਦਿੱਤੇ, ਅਤੇ ਮੈਂ ਤਾਂ ਬੜਾ ਭਾਗਾਂ ਵਾਲਾ ਹਾਂ ਕਿ ਮੈਨੂੰ ਇਸ ਕੌਮ ਦੇ ਉੱਤੋਂ ਆਪਣਾ ਪੁੱਤਰ ਜਿਹੜਾ ਹੈ ਉਹ ਕੁਰਬਾਨ ਕਰਨ ਦਾ ਵੀ ਮੌਕਾ ਮਿਲ ਰਿਹਾ ਹੈ। ਹੋ ਸਕਦਾ ਹੈ ਕਿ ਇਸ ਸ਼ਹੀਦੀ ਦੇ ਕਾਰਨ ਗੁਰੂ ਪਾਤਸ਼ਾਹ ਜਿਹੜੇ ਨੇ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਗੇ, ਅਤੇ ਮੈਂ ਇਹ ਕੰਮ ਨਹੀਂ ਕਰਨਾ, ਨਹੀਂ ਲਿਖ ਕੇ ਦੇਣਾ, ਔਰ ਯਕੀਨ ਹੈ ਕਿ ਮੇਰਾ ਬੇਟਾ ਜਿਹੜਾ ਉਹ ਵੀ ਨਹੀਂ ਹੋਏਗਾ। ਪਰ ਇਸ ਕਰਕੇ ਉਹਨਾਂ ਨੂੰ 2-3 ਦਿਨ ਬਾਅਦ ਦੁਬਾਰਾ ਚਰਖੜੀ 'ਤੇ ਚਾੜ੍ਹਿਆ ਗਿਆ ਔਰ ਤਦ ਤੱਕ ਚਰਖੜੀਆਂ ਨੂੰ ਘੁਮਾਇਆ ਗਿਆ ਜਦ ਤੱਕ ਉਹਨਾਂ ਦੇ ਸਰੀਰ ਦੇ ਦੋ ਦੋ ਹਿੱਸੇ ਨਹੀਂ ਹੋ ਗਏ। ਇਹ ਸੀ ਜੀ ਸਾਡੇ ਮਾਣਮੱਤਾ sikh ithas ਦੇ ਦੋ ਸੂਰਮੇ, ਸੌਰੀ ਦੋ ਨਹੀਂ ਤਿੰਨ ਸੂਰਮੇ, ਭਾਈ ਤਾਰੂ ਸਿੰਘ ਜੀ, ਭਾਈ ਸੁਬੇਗ ਸਿੰਘ ਜੀ ਔਰ ਸੁਬੇਗ ਸਿੰਘ ਜੀ ਦਾ ਬੇਟਾ। ਇਹ ਸੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।